ਜਿਨ੍ਹਾਂ ਦੇ CHANDIGARH ਦੇ ਵਿੱਚ ਪੁਰਾਣੇ ਚਲਾਨ ਪੈਂਡਿੰਗ ਨੇ, ਉਹਨਾਂ ਦੇ ਲਈ CHANDIGARH ਪ੍ਰਸ਼ਾਸਨ ਨੇ ਵੀ ਕੋਰਟਸ ਸ਼ੁਰੂ ਕੀਤੀ ਹੈ, ਵਿਰਚੁਅਲ ਕੋਰਟ, ਵੀ ਤੁਸੀਂ ਉੱਥੇ ਜਾ ਕੇ ਆਨਲਾਈਨ ਚਲਾਨ ਭਰ ਸਕਦੇ ਹੋ। ਤੇ ਅੱਜ ਉਹ ਤੁਹਾਨੂੰ ਮੈਂ ਪ੍ਰੋਸੀਜਰ ਸਮਝਾ ਦਿੰਦਾ ਵੀ ਕਿਵੇਂ ਤੁਸੀਂ ਘਰੇ ਬੈਠੇ, ਭਾਵੇਂ ਤੁਸੀਂ Punjab 'ਚੋਂ ਬੈਠੇ ਹੋ ਜਾਂ ਦਿੱਲੀ ਜਾਂ ਕਿਸੇ ਹੋਰ ਸਟੇਟ ਦੇ ਵਿੱਚ, ਉਹ ਤੁਹਾਨੂੰ ਕੋਰਟ 'ਚ ਆਉਣ ਦੀ ਲੋੜ ਨਹੀਂ, ਕਿਉਂਕਿ ਕੋਰਟ ਦੇ ਵਿੱਚ ਭੀੜ ਬਹੁਤ ਹੈ, ਕਈ ਵਾਰ ਨੰਬਰ ਵੀ ਨਹੀਂ ਆਉਂਦਾ ਅਤੇ ਅਗਲੀ ਤਰੀਕ ਪਾ ਦਿੰਦੇ ਨੇ। ਘਰੇ ਬੈਠ ਕੇ ਆਨਲਾਈਨ ਤੁਸੀਂ ਆਪਣੇ ਚਲਾਨ ਭੁਗਤ ਸਕਦੇ ਹੋ। ਇਹਦੇ ਲਈ ਤੁਹਾਨੂੰ ਇੱਕ ਵੈਬਸਾਈਟ ਖੋਲ੍ਹਣੀ ਹੈ, www.vcourts.gov.in। vcourts.gov.in website 'ਤੇ ਜਾ ਕੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਇੱਥੇ ਸਟੇਟ ਦੇਖਣੀ ਵੀ ਕਿਹੜੀ ਸਟੇਟ ਦਾ, ਤੁਸੀਂ ਹੋਰ ਸਟੇਟ ਦਾ ਹੀ ਭਰ ਸਕਦੇ ਹੋ। ਮੈਂ CHANDIGARH ਦੀ ਗੱਲ ਕਰ ਰਿਹਾ, ਆਪਾਂ CHANDIGARH ਦਾ ਦੱਸਦੇ ਹਾਂ ਤੁਹਾਨੂੰ ਕਿ ਮੈਕਸੀਮਮ ਚਲਾਨ CHANDIGARH 'ਚ ਹੀ ਹੁੰਦੇ ਲੋਕਾਂ ਦੇ। ਅਤੇ ਇੱਥੇ ਤੁਸੀਂ CHANDIGARH ਵਿਰਚੁਅਲ ਕੋਰਟ ਸਿਲੈਕਟ ਕਰ ਲੈਣਾ, ਉਸ ਤੋਂ ਬਾਅਦ ਇਹਨੂੰ ਪ੍ਰੋਸੀਡ ਕਰ ਦੇਣਾ। ਇਸ ਤੋਂ ਅੱਗੇ ਤੁਹਾਨੂੰ ਫੋਨ ਆਪਣਾ ਵੈਰੀਫਾਈ ਕਰਨਾ ਪੈਣਾ, ਜਿਹੜਾ ਵੀ ਨੰਬਰ ਤੁਸੀਂ ਆਪਣਾ ਅਟੈਚ ਕੀਤਾ ਹੋਇਆ ਆਪਣੀ ਵਹੀਕਲ ਦੇ ਨਾਲ। ਤੁਸੀਂ ਇੱਥੇ ਆਪਣਾ ਫੋਨ ਪਾ ਲੈਣਾ, ਫੋਨ ਨੰਬਰ ਪਾ ਕੇ ਇੱਥੇ ਤੁਸੀਂ ਆਪਣਾ ਇਹ ਜਿਹੜਾ ਵੀ ਇੱਥੇ ਉਹ ਆਉਂਦਾ ਕੈਪਚਾ, ਉਹ ਟਾਈਪ ਕਰਨਾ ਹੈ, 2CF। ਇੱਥੇ ਤੁਹਾਡੇ ਜਿੰਨੇ ਵੀ ਚਲਾਨ ਹੋਏ ਹੋਣਗੇ, ਉਹਨਾਂ ਦੀ ਸਾਰੀ ਡਿਟੇਲ ਆ ਜੂਗੀ। ਜਿਵੇਂ ਜਿਵੇਂ ਤੁਸੀਂ ਭਰਦੇ ਰਹੋਗੇ, ਉੱਪਰ ਉਹਨਾਂ ਦੀ ਡਿਟੇਲ ਆਉਂਦੀ ਰਹੂਗੀ। ਅਤੇ ਤੁਸੀਂ ਜਿਹੜਾ ਮੰਨ ਲਓ ਚਲਾਨ ਭਰਨਾ ਹੈ, ਅਤੇ ਉੱਥੇ ਤੁਸੀਂ ਕਲਿੱਕ ਕਰ ਲੈਣਾ। ਇੱਥੇ ਤੁਸੀਂ ਵਿਊ ਦੇ ਵਿੱਚ ਦੇਖ ਸਕਦੇ ਹੋ ਚਲਾਨ ਵੈਰੀਫਾਈ ਕਰਨ ਦੇ ਲਈ ਵੀ ਤੁਹਾਡਾ ਕਿਹੜੀ ਤਰੀਕ ਨੂੰ ਚਲਾਨ ਹੋਇਆ ਅਤੇ ਕਿਹੜੇ ਲਾਈਟ ਪੁਆਇੰਟ 'ਤੇ ਹੋਇਆ ਅਤੇ ਪੂਰਾ ਟਾਈਮ ਟੂਈਮ ਸਾਰਾ ਆਉਂਦਾ। ਚਲਾਨ ਨੰਬਰ ਜਿਹੜਾ ਤੁਹਾਨੂੰ WhatsApp, ਜਿਹੜਾ ਤੁਹਾਨੂੰ ਮੋਬਾਈਲ 'ਤੇ ਮੈਸੇਜ ਆਉਂਦਾ, ਉਹਦੇ ਨਾਲ ਤੁਸੀਂ ਟੈਲੀ ਕਰ ਸਕਦੇ ਹੋ ਕਿ ਇਸ ਨੰਬਰ ਦਾ ਚਲਾਨ ਤੁਹਾਡਾ ਹੋਇਆ ਸੀ ਫਲਾਣੀ ਡੇਟ ਨੂੰ, ਅਤੇ ਉਹ ਤੁਸੀਂ ਚੈੱਕ ਕਰਕੇ ਉਸ ਤੋਂ ਬਾਅਦ ਤੁਹਾਡੇ ਕੋਲ ਚਾਰ ਆਪਸ਼ਨ ਹੁੰਦੇ ਨੇ ਵੀ ਤੁਸੀਂ ਹੁਣੇ ਭਰਨਾ ਚਾਹੁੰਦੇ ਹੋ। ਜੇ ਤੁਹਾਨੂੰ ਲੱਗਦਾ ਕਿ ਇਹ ਚਲਾਨ ਮੇਰਾ ਗਲਤ ਕੀਤਾ ਉਹਨਾਂ ਨੇ, ਤਾਂ ਤੁਸੀਂ ਇਸ 'ਤੇ ਕੰਟੈਸਟ ਵੀ ਕਰ ਸਕਦੇ ਹੋ 2 ਨੰਬਰ 'ਤੇ ਕਲਿੱਕ ਕਰਕੇ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਮੋਬਾਈਲ ਨੰਬਰ ਤੁਹਾਡਾ ਸਹੀ ਨਹੀਂ ਮੈਚ ਕਰ ਰਿਹਾ ਜਾਂ ਵਹੀਕਲ ਨੰਬਰ ਮੈਚ ਨਹੀਂ ਕਰ ਰਿਹਾ, ਤਾਂ ਤੁਸੀਂ 3 ਨੰਬਰ 'ਤੇ ਕਲਿੱਕ ਕਰ ਸਕਦੇ ਹੋ, 4 'ਤੇ ਵੀ ਕਰ ਸਕਦੇ ਹੋ। ਵੀ ਤੁਸੀਂ ਫਿਰ ਇਸ ਨੂੰ ਕਹਿ ਸਕਦੇ ਹੋ ਵੀ ਨਹੀਂ, ਸਾਨੂੰ ਇੰਜਣ ਨੰਬਰ, ਗੱਡੀ ਦੇ ਇੰਜਨ ਨੰਬਰ ਜਾਂ ਚੈਸੀ ਨੰਬਰ ਨਾਲ ਭੇਜੋ, ਫਿਰ ਅਸੀਂ ਇਹਨੂੰ ਪੇ ਕਰਾਂਗੇ। ਅਤੇ ਹੁਣ ਜੇ ਤੁਸੀਂ ਭਰਨਾ ਤਾਂ ਤੁਸੀਂ ਆਈ ਵਿਸ਼ ਟੂ ਪੇ ਇੱਥੇ ਕਲਿੱਕ ਕਰਨਾ। ਦੁਬਾਰੇ ਫਿਰ ਤੁਹਾਨੂੰ ਆਪਣਾ ਫੋਨ ਨੰਬਰ ਇੱਥੇ ਉਹ ਕਰਨਾ ਹੈ ਵੈਰੀਫਾਈ, OTP generate ਕਰਕੇ ਮੋਬਾਈਲ 'ਤੇ ਤੁਹਾਡੇ OTP ਆਊਗਾ।
46।
ਕੁਛ ਹੋਰ ਆਇਆ।
OTP verified ਹੋਇਆ ਸੀ।
ਹੋ ਗਿਆ ਸੀ।
ਉਹੀ ਆਇਆ OTP verified.
OTP verify ਤੋਂ ਬਾਅਦ ਤੁਸੀਂ ਇੱਥੇ I agree 'ਤੇ ਕਲਿੱਕ ਕਰਨਾ ਹੈ ਤੇ "I have understand the content" ਇਸ ਤੇ ਕਲਿੱਕ ਕਰਨਾ, ਫਿਰ ਐਕਸੈਪਟ ਐਂਡ ਪੇ ਤੇ ਕਲਿੱਕ ਕਰਨਾ। ਉਸ ਤੋਂ ਅੱਗੇ ਅਗਲੀ ਸਕਰੀਨ ਤੇ ਪੇਮੈਂਟ ਦਾ ਮੈਥਡ ਆ ਜਾਊਗਾ। ਉੱਥੇ ਵੱਖ-ਵੱਖ ਆਪਸ਼ਨਸ ਆਣਗੇ, ਉਹਦੇ ਵਿੱਚੋਂ ਤੁਸੀਂ ਕਿਸੇ ਵੀ ਤਰੀਕੇ ਪੇਮੈਂਟ ਕਰ ਸਕਦੇ ਹੋ, ਪਰ UPI ਵਾਲਾ ਤੁਸੀਂ ਸਿਲੈਕਟ ਕਰ ਲਿਓ, ਕਿਉਂਕਿ ਕਈ ਵਾਰ ਹੋਰ ਬਾਕੀ ਆਪਸ਼ਨਸ ਕੰਮ ਨਹੀਂ ਕਰ ਰਹੀਆਂ ਹੁੰਦੀਆਂ। ਤੇ ਤੁਸੀਂ UPI QR code ਤੇ ਕਲਿੱਕ ਕਰਨਾ। ਸਿਲੈਕਟ ਕਰਨ ਤੋਂ ਬਾਅਦ ਤੁਹਾਡੇ ਕੋਲ ਪੇ ਨਾਓ ਦੀ ਆਪਸ਼ਨ ਆਊਗੀ, ਪੇ ਨਾਓ ਤੇ ਕਲਿੱਕ ਕਰਨਾ। ਫਿਰ ਤੁਹਾਡੇ ਸਾਹਮਣੇ QR code ਆਊਗਾ, ਉਹਨੂੰ ਸਕੈਨ ਕਰਕੇ ਤੁਸੀਂ ਪੇਮੈਂਟ ਕਰ ਦੇਣੀ ਹੈ। ਇਹ ਗੂਗਲ ਪੇ ਜਾਂ Paytm ਤੋਂ ਇੱਦਾਂ ਤੁਸੀਂ ਇਹਨੂੰ ਪੇਮੈਂਟ ਕਰ ਦੋਗੇ, ਆਪਣਾ ਜੋ ਵੀ ਹੈ ਉਹ ਤੁਹਾਡਾ ਕੋਡ ਪਾ ਕੇ ਇੱਦਾਂ ਪੇਮੈਂਟ ਕਰਨੀ ਹੈ। ਪੇਮੈਂਟ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਰਸੀਦ ਆਊਗੀ ਉਹਦੀ ਵੀ ਵਰਚੁਅਲ ਕੋਰਟ CHANDIGARH ਦੀ ਐਕਨੋਲਜਮੈਂਟ ਰਸੀਦ ਆਊਗੀ। ਉਹਦਾ ਤੁਸੀਂ ਪ੍ਰਿੰਟ ਕੱਢ ਕੇ ਰੱਖ ਲਿਓ ਜਾਂ ਫਿਰ ਸਕਰੀਨਸ਼ਾਟ ਰੱਖ ਲਿਓ, ਕਿਉਂਕਿ ਇਹ ਜਿਹੜੀ ਵੈਰੀਫਿਕੇਸ਼ਨ ਹੈ, ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਮੈਸੇਜ ਆਊਗਾ ਕਿ ਇਹ ਇਸ ਨੰਬਰ ਦਾ ਚਲਾਨ ਤੁਹਾਡਾ ਭੁਗਤਿਆ ਗਿਆ, ਤੇ ਉਹ ਤੁਹਾਨੂੰ ਤੁਹਾਡੇ ਮੋਬਾਈਲ ਨੰਬਰ ਤੇ ਮੈਸੇਜ ਆ ਜਾਊਗਾ। ਤੇ ਉਸ ਤੋਂ ਬਾਅਦ ਤੁਸੀਂ ਚਾਹੋ ਤਾਂ ਉਹਨੂੰ ਦੁਬਾਰੇ ਉਸੀ ਵੈਬਸਾਈਟ ਤੇ ਜਾ ਕੇ ਵੇਖ ਸਕਦੇ ਹੋ 2 ਦਿਨ ਬਾਅਦ ਕਿ ਉਹ ਚਲਾਨ ਤੁਹਾਡਾ ਪੇਡ ਲਿਖਿਆ ਹੋਇਆ ਆਇਆ ਜਾਂ ਨਹੀਂ ਆਇਆ। vcourts.gov.in ਤੇ ਜਾ ਕੇ ਇੱਥੇ ਦੁਬਾਰੇ ਤੁਸੀਂ ਚੈੱਕ ਵੀ ਕਰ ਸਕਦੇ ਹੋ 2 ਦਿਨ ਬਾਅਦ। ਇੱਥੇ ਜਿਵੇਂ ਤੁਸੀਂ ਕਰੋਗੇ ਦੁਬਾਰਾ ਇਹਨੂੰ ਪ੍ਰੋਸੀਡ ਕਰਕੇ, ਇੱਥੇ ਆਪਣਾ ਮੋਬਾਈਲ ਨੰਬਰ ਵੈਰੀਫਾਈ ਕਰਕੇ ਇੱਦਾਂ ਤੁਸੀਂ ਚੈੱਕ ਕਰੋਗੇ ਲਿਸਟ ਜਿਹੜੀ ਮੰਨ ਲਓ ਜ਼ਿਆਦਾ ਇੱਕ ਤੋਂ ਵੱਧ ਚਲਾਨ ਹੋਏ ਨੇ, ਤਾਂ ਇੱਥੇ ਇਹ ਪੇਡ ਲਿਖਿਆ ਆ ਜਾਊਗਾ ਤੇ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ 2 ਦਿਨ ਬਾਅਦ ਕਿ ਤੁਹਾਡਾ ਜਿਹੜਾ ਚਲਾਨ ਜਿਸ ਨੰਬਰ ਦਾ ਚਲਾਨ ਤੁਸੀਂ ਭਰਿਆ ਸੀ, ਉਹ ਪੇਡ ਹੋ ਗਿਆ ਜਾਂ ਨਹੀਂ ਹੋਇਆ।